ਹਾਂਜੀ।
ਇਹ ਕਿਹੜਾ ਮਹੱਲਾ ਪੈਂਦਾ ਆਪਣਾ?
ਬਿਰਲਾ ਕਲੋਨੀ।
ਇਹ ਅੱਗ ਲੱਗਣ ਦਾ ਕਾਰਨ ਕੀ ਸੀਗਾ ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਹ ਅੰਦਰ ਜਾ ਕੇ ਪਤਾ ਲੱਗਣਾ ਭਾਈ, ਮੈਂ ਗਿਆ ਨਹੀਂ, ਮੈਂ ਤਾਂ ਬੜੀ ਮੁਸ਼ਕਲ ਆਪ ਨਿਕਲਿਆ ਬਾਹਰ।
ਇਹ ਅੱਗ ਲੱਗੀ ਕਿੱਦਾਂ ਇਹ?
ਫੂਸ ਜਿਹਾ ਹੋ ਗਿਆ।
ਅੱਛਾ।
ਬੱਤੀ ਗਈ ਪਈ ਸੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੈਗਾ ਤੁਹਾਡਾ?
ਹੁਣ ਅੰਦਰ ਜਾ ਕੇ ਪਤਾ ਲੱਗੂ ਭਾਈ, ਅੰਦਰ ਜਾ ਨਹੀਂ ਹੁਣ ਧੂੰਆਂ।
ਠੀਕ। ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਦਾ ਅੱਗ ਜਿਹੜੀ ਲੱਗੀ ਸੀ ਸਾਡੇ ਮਹੱਲੇ ਵਿੱਚ?
ਮੈਂ ਬਾਜ਼ਾਰ ਜਾ ਰਿਹਾ ਸੀ ਜੀ, ਮੈਂ ਗੇਟ ਖੋਲ੍ਹਿਆ, ਦੇਖਿਆ ਤੇ ਅੰਦਰੋਂ ਧੂੰਆਂ ਨਿਕਲਿਆ ਸੀ।
ਅੱਛਾ।
ਤੇ ਫਿਰ ਮੈਂ ਰੌਲਾ ਪਾਇਆ, ਛੋਟੇ ਦਰਵਾਜ਼ੇ ਰਾਹੀਂ ਨੇ ਕੁੰਡੀ ਕੁੰਡੀ ਖੋਲ੍ਹ ਕੇ ਇਹਨਾਂ ਨੇ ਵੀ ਅੰਦਰ ਰੌਲਾ ਪਾਇਆ ਤੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਜੀ।
ਤੇ ਲਗਭਗ ਕਿੰਨਾ ਕੁ ਆਈਡੀਆ ਨੁਕਸਾਨ ਹੈਗਾ ਅੰਦਰ ਸਾਰਾ ਇਹਨਾਂ ਦਾ?
ਅੰਦਰ ਤੇ ਕਾਫੀ ਜਲ ਕੇ ਰਾਖ ਹੋ ਗਿਆ ਜੀ, ਸਾਰਾ ਫਰਨੀਚਰ ਰਾਖ ਹੋ ਗਿਆ, ਗੱਦੇ ਰਾਖ ਹੋ ਗਿਆ, ਸਾਰਾ ਫਰਨੀਚਰ ਰਾਖ ਹੋ ਗਿਆ ਜੀ। ਇੱਕ ਕਮਰਾ ਤੇ ਕਿਚਨ ਪੂਰਾ, ਵਾਸ਼ਿੰਗ ਮਸ਼ੀਨ, ਫਰਿੱਜ ਸਭ ਰਾਖ ਹੋ ਗਿਆ।
ਇਹ ਖੁਦ ਮਾਲਕ ਹੈ ਇਹ ਇੱਥੇ ਜਾਂ ਇਹ ਕਿਰਾਏ ਤੇ ਰਹਿੰਦੇ ਆ?
ਇਹ ਕਿਰਾਏ ਤੇ ਹੈ, ਇਹ ਕਿਰਾਏ ਤੇ ਹੈ ਜੀ। ਮਾਲਕ ਦੇਸ ਰਾਜ ਹੈ ਜੀ।
ਅੱਛਾ ਅੱਛਾ।
ਹਾਂਜੀ, ਉਹਨਾਂ ਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ ਜੀ।
ਹਾਂਜੀ।
ਇਹ ਕਿਹੜਾ ਮਹੱਲਾ ਪੈਂਦਾ ਆਪਣਾ?
ਬਿਰਲਾ ਕਲੋਨੀ।
ਇਹ ਅੱਗ ਲੱਗਣ ਦਾ ਕਾਰਨ ਕੀ ਸੀਗਾ ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਹ ਅੰਦਰ ਜਾ ਕੇ ਪਤਾ ਲੱਗਣਾ ਭਾਈ, ਮੈਂ ਗਿਆ ਨਹੀਂ, ਮੈਂ ਤਾਂ ਬੜੀ ਮੁਸ਼ਕਲ ਆਪ ਨਿਕਲਿਆ ਬਾਹਰ।
ਇਹ ਅੱਗ ਲੱਗੀ ਕਿੱਦਾਂ ਇਹ?
ਫੂਸ ਜਿਹਾ ਹੋ ਗਿਆ।
ਅੱਛਾ।
ਬੱਤੀ ਗਈ ਪਈ ਸੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੈਗਾ ਤੁਹਾਡਾ?
ਹੁਣ ਅੰਦਰ ਜਾ ਕੇ ਪਤਾ ਲੱਗੂ ਭਾਈ, ਅੰਦਰ ਜਾ ਨਹੀਂ ਹੁਣ ਧੂੰਆਂ।
ਠੀਕ। ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਦਾ ਅੱਗ ਜਿਹੜੀ ਲੱਗੀ ਸੀ ਸਾਡੇ ਮਹੱਲੇ ਵਿੱਚ?
ਮੈਂ ਬਾਜ਼ਾਰ ਜਾ ਰਿਹਾ ਸੀ ਜੀ, ਮੈਂ ਗੇਟ ਖੋਲ੍ਹਿਆ, ਦੇਖਿਆ ਤੇ ਅੰਦਰੋਂ ਧੂੰਆਂ ਨਿਕਲਿਆ ਸੀ।
ਅੱਛਾ।
ਤੇ ਫਿਰ ਮੈਂ ਰੌਲਾ ਪਾਇਆ, ਛੋਟੇ ਦਰਵਾਜ਼ੇ ਰਾਹੀਂ ਨੇ ਕੁੰਡੀ ਕੁੰਡੀ ਖੋਲ੍ਹ ਕੇ ਇਹਨਾਂ ਨੇ ਵੀ ਅੰਦਰ ਰੌਲਾ ਪਾਇਆ ਤੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਜੀ।
ਤੇ ਲਗਭਗ ਕਿੰਨਾ ਕੁ ਆਈਡੀਆ ਨੁਕਸਾਨ ਹੈਗਾ ਅੰਦਰ ਸਾਰਾ ਇਹਨਾਂ ਦਾ?
ਅੰਦਰ ਤੇ ਕਾਫੀ ਜਲ ਕੇ ਰਾਖ ਹੋ ਗਿਆ ਜੀ, ਸਾਰਾ ਫਰਨੀਚਰ ਰਾਖ ਹੋ ਗਿਆ, ਗੱਦੇ ਰਾਖ ਹੋ ਗਿਆ, ਸਾਰਾ ਫਰਨੀਚਰ ਰਾਖ ਹੋ ਗਿਆ ਜੀ। ਇੱਕ ਕਮਰਾ ਤੇ ਕਿਚਨ ਪੂਰਾ, ਵਾਸ਼ਿੰਗ ਮਸ਼ੀਨ, ਫਰਿੱਜ ਸਭ ਰਾਖ ਹੋ ਗਿਆ।
ਇਹ ਖੁਦ ਮਾਲਕ ਹੈ ਇਹ ਇੱਥੇ ਜਾਂ ਇਹ ਕਿਰਾਏ ਤੇ ਰਹਿੰਦੇ ਆ?
ਇਹ ਕਿਰਾਏ ਤੇ ਹੈ, ਇਹ ਕਿਰਾਏ ਤੇ ਹੈ ਜੀ। ਮਾਲਕ ਦੇਸ ਰਾਜ ਹੈ ਜੀ।
ਅੱਛਾ ਅੱਛਾ।
ਹਾਂਜੀ, ਉਹਨਾਂ ਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ ਜੀ।